ਮਾਨਯੋਗ CM Punjab, DGP Punjab, SSP ਸਾਹਿਬ ਤੇ ਡੀਆਈਜੀ ਜ਼ੋਨਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ punjab ਸਰਕਾਰ ਨੇ ਜੋ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ ਮੁਹਿੰਮ ਵਿੱਢੀ ਹੈ, ਉਸ ਦੇ ਅੰਤਰਗਤ ਇੱਕ ਜਿਹੜਾ ਹੈਗਾ ਜਾਗਰੂਕ ਕੈਂਪ ਅੱਜ ਟਰੱਕ ਯੂਨੀਅਨ ਸਮਾਣਾ ਵਿਖੇ ਲਗਾਇਆ ਗਿਆ।
ਵਧੀਆ ਲੱਗਾ ਵੀ ਹੁਣ ਤੱਕ ਅਸੀਂ ਵੇਖਦੇ ਹਾਂ ਸਰਕਾਰਾਂ ਦੇ ਵਿੱਚ ਇੱਦਾਂ ਕਦੇ ਅੱਜ ਤੱਕ ਐਵੇਂ ਕੈਂਪ ਨਹੀਂ ਲੱਗੇ ਗੇ। ਪਹਿਲੀ ਵਾਰ ਕੈਂਪ ਲੱਗਾ, ਦੋ ਯੂਨੀਅਨ ਨੇ ਅੱਜ ਇੱਥੇ ਇਕੱਠੀਆਂ ਸੀ, ਕੈਂਟਰ ਔਰ ਟਰੱਕ ਯੂਨੀਅਨ ਦੋਵੇਂ।
ਇਸ ਸਮਾਜ ਦੀ ਆਪਣੇ ਭਵਿੱਖ ਦੀ ਬਿਹਤਰੀ ਬਾਰੇ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਸੰਬੰਧੀ ਮੁਹਿੰਮ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣ ਆਏ ਹਰ ਇੱਕ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮਾਨਯੋਗ CM Punjab, DGP Punjab, SSP ਸਾਹਿਬ ਤੇ ਡੀਆਈਜੀ ਜ਼ੋਨਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ punjab ਸਰਕਾਰ ਨੇ ਜੋ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ ਮੁਹਿੰਮ ਵਿੱਢੀ ਹੈ, ਉਸ ਦੇ ਅੰਤਰਗਤ ਇੱਕ ਜਿਹੜਾ ਹੈਗਾ ਜਾਗਰੂਕ ਕੈਂਪ ਅੱਜ ਟਰੱਕ ਯੂਨੀਅਨ ਸਮਾਣਾ ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਕਿ ਟਰੱਕ ਯੂਨੀਅਨ ਦੇ ਮੈਂਬਰਾਂ ਤੋਂ ਇਲਾਵਾ ਸਮਾਜ ਦੇ, ਖਾਸ ਕਰਕੇ ਸਮਾਣਾ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ, ਐਂਟੀ ਡਰੱਗ ਸੰਸਥਾਵਾਂ ਤੇ ਹੋਰ ਐਨਜੀਓਜ਼ ਨੇ ਸ਼ਿਰਕਤ ਕੀਤੀ ਤੇ ਸਾਰਿਆਂ ਨੇ ਮਿਲ ਕੇ ਇਹ ਤਹੱਈਆ ਕੀਤਾ ਤੇ ਸਾਰੇ ਇਸ ਚੀਜ਼ ਦੇ ਉੱਤੇ ਵਚਨਬੱਧ ਨੇ ਕਿ ਅਸੀਂ ਮਿਲ ਜੁਲ ਕੇ ਕੰਮ ਕਰਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਜਿਹੜਾ ਖਤਮ ਕਰਾਂਗੇ।
ਇਹ ਨਾ ਬਹੁਤ ਵਧੀਆ, ਮੈਨੂੰ ਵਧੀਆ ਲੱਗਾ ਵੀ ਹੁਣ ਤੱਕ ਅਸੀਂ ਵੇਖਦੇ ਹਾਂ ਸਰਕਾਰਾਂ ਦੇ ਵਿੱਚ ਇੱਦਾਂ ਕਦੇ ਅੱਜ ਤੱਕ ਐਵੇਂ ਕੈਂਪ ਨਹੀਂ ਲੱਗੇ ਗੇ। ਪਹਿਲੀ ਵਾਰ ਕੈਂਪ ਲੱਗਾ, ਦੋ ਯੂਨੀਅਨ ਨੇ ਅੱਜ ਇੱਥੇ ਇਕੱਠੀਆਂ ਸੀ, ਕੈਂਟਰ ਔਰ ਟਰੱਕ ਯੂਨੀਅਨ ਦੋਵੇਂ। ਔਰ ਜਿਹੜੀ ਇਹ ਪ੍ਰਸ਼ਾਸਨ ਨੇ ਮੁਹਿੰਮ ਵਿੱਢੀ ਆ, ਮੁੱਢੀ ਆਪਣਾ ਛੇੜਿਆ ਜਿਹੜਾ ਕੰਮ ਆ, ਚਲਾ ਰਹੇ, ਬਹੁਤ ਵਧੀਆ ਸਾਨੂੰ ਲੱਗਾ।
ਮਾਨਯੋਗ CM Punjab, DGP Punjab, SSP ਸਾਹਿਬ ਤੇ ਡੀਆਈਜੀ ਜ਼ੋਨਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ punjab ਸਰਕਾਰ ਨੇ ਜੋ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ ਮੁਹਿੰਮ ਵਿੱਢੀ ਹੈ, ਉਸ ਦੇ ਅੰਤਰਗਤ ਇੱਕ ਜਿਹੜਾ ਹੈਗਾ ਜਾਗਰੂਕ ਕੈਂਪ ਅੱਜ ਟਰੱਕ ਯੂਨੀਅਨ ਸਮਾਣਾ ਵਿਖੇ ਲਗਾਇਆ ਗਿਆ।
ਵਧੀਆ ਲੱਗਾ ਵੀ ਹੁਣ ਤੱਕ ਅਸੀਂ ਵੇਖਦੇ ਹਾਂ ਸਰਕਾਰਾਂ ਦੇ ਵਿੱਚ ਇੱਦਾਂ ਕਦੇ ਅੱਜ ਤੱਕ ਐਵੇਂ ਕੈਂਪ ਨਹੀਂ ਲੱਗੇ ਗੇ। ਪਹਿਲੀ ਵਾਰ ਕੈਂਪ ਲੱਗਾ, ਦੋ ਯੂਨੀਅਨ ਨੇ ਅੱਜ ਇੱਥੇ ਇਕੱਠੀਆਂ ਸੀ, ਕੈਂਟਰ ਔਰ ਟਰੱਕ ਯੂਨੀਅਨ ਦੋਵੇਂ।
ਇਸ ਸਮਾਜ ਦੀ ਆਪਣੇ ਭਵਿੱਖ ਦੀ ਬਿਹਤਰੀ ਬਾਰੇ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਸੰਬੰਧੀ ਮੁਹਿੰਮ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣ ਆਏ ਹਰ ਇੱਕ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮਾਨਯੋਗ CM Punjab, DGP Punjab, SSP ਸਾਹਿਬ ਤੇ ਡੀਆਈਜੀ ਜ਼ੋਨਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ punjab ਸਰਕਾਰ ਨੇ ਜੋ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ ਮੁਹਿੰਮ ਵਿੱਢੀ ਹੈ, ਉਸ ਦੇ ਅੰਤਰਗਤ ਇੱਕ ਜਿਹੜਾ ਹੈਗਾ ਜਾਗਰੂਕ ਕੈਂਪ ਅੱਜ ਟਰੱਕ ਯੂਨੀਅਨ ਸਮਾਣਾ ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਕਿ ਟਰੱਕ ਯੂਨੀਅਨ ਦੇ ਮੈਂਬਰਾਂ ਤੋਂ ਇਲਾਵਾ ਸਮਾਜ ਦੇ, ਖਾਸ ਕਰਕੇ ਸਮਾਣਾ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ, ਐਂਟੀ ਡਰੱਗ ਸੰਸਥਾਵਾਂ ਤੇ ਹੋਰ ਐਨਜੀਓਜ਼ ਨੇ ਸ਼ਿਰਕਤ ਕੀਤੀ ਤੇ ਸਾਰਿਆਂ ਨੇ ਮਿਲ ਕੇ ਇਹ ਤਹੱਈਆ ਕੀਤਾ ਤੇ ਸਾਰੇ ਇਸ ਚੀਜ਼ ਦੇ ਉੱਤੇ ਵਚਨਬੱਧ ਨੇ ਕਿ ਅਸੀਂ ਮਿਲ ਜੁਲ ਕੇ ਕੰਮ ਕਰਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਜਿਹੜਾ ਖਤਮ ਕਰਾਂਗੇ।
ਇਹ ਨਾ ਬਹੁਤ ਵਧੀਆ ਮੈਨੂੰ ਵਧੀਆ ਲੱਗਾ ਵੀ ਹੁਣ ਤੱਕ ਅਸੀਂ ਵੇਖਦੇ ਆਏ ਸਰਕਾਰਾਂ ਦੇ ਵਿੱਚ ਇੱਦਾਂ ਕਦੇ ਅੱਜ ਤੱਕ ਐਵੇਂ ਕੈਂਪ ਨਹੀਂ ਲੱਗੇਗੇ। ਪਹਿਲੀ ਵਾਰ ਕੈਂਪ ਲੱਗਾ, ਦੋ ਯੂਨੀਅਨ ਨੇ ਅੱਜ ਇੱਥੇ ਇਕੱਠੀਆਂ ਸੀ, ਕੈਂਟਰ ਔਰ ਟਰੱਕ ਯੂਨੀਅਨ ਦੋਵੇਂ। ਔਰ ਜਿਹੜੀ ਇਹ ਪ੍ਰਸ਼ਾਸਨ ਨੇ ਮੁਹਿੰਮ ਵੱਢੀ ਆ, ਮੁੱਢੀ ਆਪਣਾ ਛੇੜਾ ਜਿਹੜਾ ਕੰਮ ਚਲਾ ਰਹੇ, ਬਹੁਤ ਵਧੀਆ ਸਾਨੂੰ ਲੱਗਾ।